1947 में देश आजाद हुआ था उस टाइम हमने सोचा था कि अंग्रेज चले जाएंगे और देश में लोग आज़ादी की सांस लेंगे अब लोगों के काम होने लगेंगे लेकिन एक तरफ अंग्रेज चले गए और देश के लोग अफसर शाही के गुलाम हो गए पिछले 75 साल से ऐसा सिस्टम बन गया कि किसी भी सरकारी महकमे में कोई भी काम बिना रिश्वत दिए बिना दलाली दिए बिना चक्कर काटे एक भी काम नहीं होगा पहली बार आप पंजाब के अंदर एक फोन कॉल करोगे 1076 पे कॉल करो आपके घर आके आपका ड्राइविंग लाइसेंस आपका फिटनेस आपका आरसी, आपका परमिट आपके घर आके देके जाएंगे इसी आजादी के लिए हम लोगों ने लड़ाई लड़ी सब तो बद खजलखारी जी है वो आरटीओ ऑफिस DTU ਆਫਿਸਾਂ ਚ ਹੁੰਦੀ ਸੀ ਲਾਇਸੈਂਸ ਨਾਲ ਰਿਲੇਟਡ ਆਰਸੀ ਨਾਲ ਰਿਲੇਟਡ ਇੰਸ਼ੋਰੈਂਸ ਨਾਲ ਰਿਲੇਟਡ ਚਲਾਣਾ ਨਾਲ ਰਿਲੇਟਡ ਜਿਹੜੀਆਂ ਵਾਇਲੇਸ਼ਨਸ ਸੜਕ ਤੇ ਆਵਾਜਾਈ ਦੇ ਰੂਲਾਂ ਦੀਆਂ ਹੁੰਦੀਆਂ ਸੀ ਉਹਨਾਂ ਨੂੰ ਭੁਗਤਣਾ ਜਾਂ ਲਾਇਸੈਂਸ ਬਣਾਉਣਾ ਲਰਨਿੰਗ ਲਾਇਸੈਂਸ ਫਿਰ ਲਾਇਸੈਂਸ ਅਪਡੇਟ ਕਰਾਉਣਾ ਬਹੁਤ ਸਾਰੇ ਕੰਮ ਸੀਗੇ ਜਿਨ੍ਹਾਂ ਵਾਸਤੇ ਇੱਥੇ ਲੰਬੀਆਂ ਲੰਬੀਆਂ ਲਾਈਨਾਂ ਲੱਗਦੀਆਂ ਸੀ ਅੱਜ ਉਹ ਖੱਜਲ ਖਵਾਰੀਆਂ ਨੂੰ ਜਿੰਦਾ ਲਾ ਦਿੱਤਾ ਗਿਆ ਅੱਜ ਇੱਥੇ ਜਿਹੜੀ ਕ腐ਸ਼ਨ ਚੱਲਦੀ ਸੀ ਕੋਈ ਨਾ ਕੋਈ ਏਜੰਟ ਫਿਰਦੇ ਹੋਣਗੇ ਮੈਂ ਤੇਰਾ ਕੰਮ ਕਰਾ ਦੂੰਗਾ ਤੂੰ ਮੈਨੂੰ ਆਦ ਕਰਦੇ ਉਹ ਕਰਦੇ ਵਿੱਚ ਫਿਰਦੇ ਰਹਿੰਦੇ ਦਲਾਲ ਉਹਨਾਂ ਦੀਆਂ ਸਾਰੀਆਂ ਜਿਹੜੀਆਂ ਕਮਿਸ਼ਨਾਂ ਨੂੰ ਜਿੰਦਾ ਲੱਗ ਗਿਆ ਤੇ ਚਾਬੀਆਂ ਜਿਹੜੀਆਂ ਨੇ ਉਹ ਡਸਟਬਿਨ ਚ ਛੁੱਟ ਦਿੱਤੀਆਂ ਗਈਆਂ ਤੁਸੀਂ ਅਖਬਾਰਾਂ ਚ ਵੀ ਪੜਿਆ ਹੋਣਾ ਜਗਰਾਉ ਤੂੰ ਨਕੌਦਰ ਵਾਲਾ ਜਿਹੜਾ ਟੋਲ ਪਲਾਜ਼ਾ ਹੈ ਉਹ ਵੀ ਕੱਲ ਬੰਦ ਕਰਤਾ ਜਦ ਕਿ ਉਹਦਾ 2 ਸਾਲ ਦਾ ਹੋਰ ਟਾਈਮ ਸੀ ਪਰ ਉਹਨਾਂ ਨੇ ਅਸੀ ਕਿਹਾ ਵੀ ਅਸੀ ਐਕਸਟੈਂਸ਼ਨ ਨਹੀਂ ਦੇਣੀ ਤੁਹਾਡੇ ਪੈਸੇ ਪੂਰੇ ਹੋ ਗਏ ਤੁਸੀਂ ਜਾਓ ਸੋ 19ਵਾਂ ਟੋਲ ਪਲਾਜ਼ਾ ਹੈ ਜਿਹੜਾ ਬੰਦ ਹੋ ਰਿਹਾ ਤੇ ਸਾਲ ਦਾ ਜੇ ਸਾਲ ਦਾ ਲਈਏ ਤਾਂ ਲਗਭਗ 225 ਕਰੋੜ 220 ਕਰੋੜ ਰੁਪਈਆ ਲੋਕਾਂ ਦਾ ਜਿਹੜਾ ਉਹ ਬਚ ਰਿਹਾ ਤੇ 60 ਤੋਂ 65 ਲੱਖ ਪਰ ਡੇ ਤੇ ਆ ਜਾਂਦਾ ਬਿਲਕੁਲ ਸਾਫ ਸੁਥਰਾ ਪ੍ਰਸ਼ਾਸਨ ਦੇਈਏ ਲੋਕਾਂ ਦੀ ਖੱਜਲ ਖਵਾਰੀ ਘਟੇ ਅੱਜ ਜਿਹੜਾ ਇਹ ਆਰਟੀਓ ਦਫ਼ਤਰ ਨੂੰ ਜਿੰਦਾ ਲਾਇਆ ਸਾਰੇ ਪੰਜਾਬ ਦੇ ਵਿੱਚ ਸਾਰੇ ਪੰਜਾਬ ਦੇ ਵਿੱਚ ਅੱਜ ਆਰਟੀਓ ਦਫ਼ਤਰ ਜਿਹੜੇ ਨੇ ਉਹਦੇ ਵਿੱਚ ਕਿਸੇ ਨੂੰ ਆਉਣ ਦੀ ਲੋੜ ਨਹੀਂ ਸਾਰੀਆਂ ਐਪਲੀਕੇਸ਼ਨਾਂ ਸਾਰੇ ਤੁਹਾਡੇ ਸਬਮਿਟ ਕਰਨਾ ਹੈ ਕੋਈ ਫਾਰਮ ਸਬਮਿਟ ਕਰਨਾ ਹੈ ਕਿਸੇ ਨੇ ਕੋਈ ਫੋਨ ਨੰਬਰ ਬਦਲਾਉਣਾ ਹੈ ਜਾਂ ਫੋਨ ਨੰਬਰ ਐਡ ਕਰਾਉਣਾ ਹੈ ਜਾਂ ਆਪਣੇ ਲਾਇਸੈਂਸ ਨੂੰ ਰੀਨੂ ਕਰਾਉਣਾ ਹੈ ਅਸੀਂ ਦੋ ਤਿੰਨ ਜਾ ਕੇ ਆਏ ਆ ਉਹ ਉਹਨਾਂ ਨੂੰ ਇੱਥੇ ਆ ਕੇ ਪਤਾ ਲੱਗਿਆ ਕਿ ਇੱਥੇ ਆਉਣ ਦੀ ਲੋੜ ਨਹੀਂ ਹੈਗੀ ਹੁਣ 1076 ਤੇ ਉਹਨਾਂ ਨੇ ਸਾਡੇ ਸਾਹਮਣੇ ਫੋਨ ਕੀਤਾ ਕਿ ਉਹਨੂੰ ਸਾਰੀਆਂ ਜਿਹੜੀਆਂ ਡਾਇਰੈਕਸ਼ਨਸ ਮਿਲ ਗਈਆਂ ਤੇ ਉਹਨਾਂ ਨੂੰ ਕਿਹਾ ਵੀ ਤੁਸੀਂ ਹੁਣ ਬਾਹਰ ਆ ਜਾਓ ਜਿੰਦਾ ਲਾਉਣਾ ਹੁਣ ਉਹਨੂੰ ਬਹੁਤ ਸਾਰੇ ਬੱਸ ਸਟੈਂਡ ਵਿੱਚ ਵੀ ਆ ਗਏ ਸ਼ਹਿਰਾਂ ਦੇ ਵਿੱਚ ਆ ਗਏ ਜਿੱਥੇ ਵੱਡੀਆਂ ਬੱਸਾਂ ਨੂੰ ਜਾਣਾ ਕਾਫੀ ਦਿੱਕਤ ਆਉਂਦੀ ਹੈ ਲੁਧਿਆਣੇ ਦਾ ਵੀ ਇਹੀ ਹਾਲ ਹੈ ਮੈਂ ਆਪਣੀ ਲਾਈਫ ਦੀ ਸਟਰਗਲ ਵੀ ਇੱਥੋਂ ਹੀ ਸ਼ੁਰੂ ਕੀਤੀ ਸੀ ਤੇ ਉਦੋਂ ਉਸ ਵੇਲੇ ਘੱਟ ਸੀਗਾ ਟ੍ਰੈਫਿਕ ਤੇ ਉਸ ਹੁਣ ਤਾਂ ਹੋਰ ਜ਼ਿਆਦਾ ਵੱਧ ਗਿਆ ਲੁਧਿਆਣਾ ਦਾ ਸਾਰਾ ਮੀਡੀਆ ਪ੍ਰਿੰਟ মিডিਆ ਇਲੈਕਟ੍ਰੋਨਿਕ মিডিਆ ਸੋਸ਼ਲ মিডিਆ ਤੋਂ ਜਿਹੜੇ-ਜਿਹੜੇ ਮੰਚਾਂ ਨੂੰ ਤੁਸੀਂ ਰਿਪਰੈਜ਼ੈਂਟ ਕਰਦੇ ਹੋ ਬਹੁਤ ਧੰਨਵਾਦ ਅੱਜ ਬੜਾ ਇਤਿਹਾਸਕ ਦਿਨ ਹੈ ਖਾਸ ਤੌਰ ਤੇ ਇਹਨੂੰ ਆਪਾਂ ਜਿਹੜੀ ਟ੍ਰੈਫਿਕ ਦੇ ਮਾਮਲੇ 'ਚ ਆਪਾਂ ਇਹਨੂੰ ਇੱਕ ਡਿਜੀਟਲ ਡੇ ਕਹਿ ਸਕਦੇ ਹਾਂ ਸਭ ਤੋਂ ਵੱਧ ਖੱਜਲ ਖੁਆਰੀ ਜਿਹੜੀ ਹੈ ਉਹ ਆਰਟੀਓ ਆਫਿਸ ਡੀਟੀਓ ਆਫਿਸਾਂ ਚ ਹੁੰਦੀ ਸੀ ਲਾਇਸੈਂਸ ਨਾਲ ਰਿਲੇਟਡ ਆਰਸੀ ਨਾਲ ਰਿਲੇਟਡ ਇੰਸ਼ੋਰੈਂਸ ਨਾਲ ਰਿਲੇਟਡ ਚਲਾਣਾ ਨਾਲ ਰਿਲੇਟਡ ਜਿਹੜੀਆਂ ਵਾਇਲੇਸ਼ਨਸ ਸੜਕ ਤੇ ਆਵਾਜਾਈ ਦੇ ਰੂਲਾਂ ਦੀਆਂ ਹੁੰਦੀਆਂ ਸੀ ਉਹਨਾਂ ਨੂੰ ਭੁਗਤਣਾ ਜਾਂ ਲਾਇਸੈਂਸ ਬਣਾਉਣਾ ਲਰਨਿੰਗ ਲਾਇਸੈਂਸ ਫਿਰ ਲਾਇਸੈਂਸ ਅਪਡੇਟ ਕਰਾਉਣਾ ਬਹੁਤ ਸਾਰੇ ਕੰਮ ਸੀਗੇ ਜਿਨ੍ਹਾਂ ਵਾਸਤੇ ਇੱਥੇ ਲੰਬੀਆਂ ਲੰਬੀਆਂ ਲਾਈਨਾਂ ਲੱਗਦੀਆਂ ਸੀ ਅੱਜ ਉਹ ਖੱਜਲ ਖਵਾਰੀਆਂ ਨੂੰ ਜਿੰਦਾ ਲਾ ਦਿੱਤਾ ਗਿਆ ਅੱਜ ਇੱਥੇ ਜਿਹੜੀ ਕ腐ਸ਼ਨ ਚੱਲਦੀ ਸੀ ਕੋਈ ਨਾ ਕੋਈ ਏਜੰਟ ਫਿਰਦੇ ਹੋਣਗੇ ਮੈਂ ਤੇਰਾ ਕੰਮ ਕਰਾ ਦੂੰਗਾ ਤੂੰ ਮੈਨੂੰ ਆਦ ਕਰਦੇ ਉਹ ਕਰਦੇ ਵਿੱਚ ਫਿਰਦੇ ਰਹਿੰਦੇ ਦਲਾਲ ਉਹਨਾਂ ਦੀਆਂ ਸਾਰੀਆਂ ਜਿਹੜੀਆਂ ਕਮਿਸ਼ਨਾਂ ਨੂੰ ਜਿੰਦਾ ਲੱਗ ਗਿਆ ਤੇ ਚਾਬੀਆਂ ਜਿਹੜੀਆਂ ਨੇ ਡਸਟਬਿਨ ਚ ਛੁੱਟ ਦਿੱਤੀਆਂ ਗਈਆਂ ਨੇ ਅਸੀਂ ਵਾਦਾ ਕੀਤਾ ਸੀ ਸਰਕਾਰ ਵੱਲੋਂ ਵੀ ਪਾਰਟੀ ਵੱਲੋਂ ਵੀ ਕਿ ਕ腐ਸ਼ਨ ਦੇ ਮਾਮਲੇ 'ਚ ਸਾਡੀ ਜ਼ੀਰੋ ਟੋਲਰੈਂਸ ਹੋਊਗੀ ਹਰ ਇੱਕ ਫੀਲਡ ਦੇ ਵਿੱਚ ਇਸ ਤੋਂ ਪਹਿਲਾਂ ਤਹਿਸੀਲਾਂ ਦੇ ਵਿੱਚ ਅਸੀਂ ਰਿਜਿਸਟਰੀਆਂ ਦੇ ਮਾਮਲੇ 'ਚ ਗੁਰਦੌਰੀਆਂ ਦੇ ਮਾਮਲੇ 'ਚ ਫਰਦ ਲੈਣੀ ਆ ਫਰਦ ਅਪਡੇਟ ਕਰਾਉਣੀ ਆ ਇਨਤਕਾਲ ਕਰਾਉਣੇ ਨੇ ਉਹਨਾਂ ਨੂੰ ਵੀ ਅਪਡੇਟ ਕੀਤਾ ਬਹੁਤ سارے ਲੋਕਾਂ ਦੇ ਫੋਨ ਆਉਂਦੇ ਨੇ ਕਿ ਜੀ ਸਾਡਾ ਬਹੁਤ ਬਚਾਅ ਹੋ ਗਿਆ ਸਾਡਾ ਖਹਿੜਾ ਛੁੱਟ ਗਿਆ ਪਹਿਲਾਂ ਤਾਂ ਕਚੈਰੀ 'ਚ ਆਉਣ ਵੀ ਨਹੀਂ ਡਰ ਲੱਗਦਾ ਸੀ ਫਿਰ ਜੇ ਆ ਜਾਂਦੇ ਸੀ ਤਾਂ ਜਾਣ ਵੇਲੇ ਬਹੁਤਾ ਲੱਗਦਾ ਸੀ ਕਿ ਇਤੋਂ ਬਚ ਕੇ ਨਿਕਲ ਜਾਗੇ ਨਿੰਬੂ ਵਾਂਗੂ ਨਿਚੋੜ ਦਿੰਦੇ ਸੀ ਸੋ ਹੁਣ ਡਿਜੀਟਲ ਅੱਜ ਕੱਲ ਜ਼ਮਾਨਾ ਡਿਜੀਟਲ ਹੋ ਗਿਆ 1076 ਇਸ ਨੰਬਰ ਤੇ ਕਾਲ ਕਰਕੇ ਲਰਨਿੰਗ ਲਾਇਸੈਂਸ ਦਾ ਤੱਕ ਦਾ ਟੈਸਟ ਵੀ ਤੁਸੀਂ ਘਰੋਂ ਬੈਠੇ ਦੇ ਸਕਦੇ ਹੋ ਸਿਰਫ ਦੋ ਤਿੰਨ ਚੀਜ਼ਾਂ ਨੇ ਜਿਹਦੇ ਵਾਸਤੇ ਇੱਥੇ ਆਉਣਾ ਪੈਣਾ ਇੱਕ ਤਾਂ ਫਿਜ਼ੀਕਲ ਟੈਸਟ ਦੇਣਾ ਹੈ ਇੱਕ ਫਿਟਨੈਸ ਚੈੱਕ ਕਰਾਉਣੀ ਹੈ ਉਹ ਦੋ ਤਿੰਨ ਚੀਜ਼ਾਂ ਨੇ ਜਿਨ੍ਹਾਂ ਵਾਸਤੇ ਇੱਥੇ ਆਉਣਾ ਪੈਣਾ ਨਿਤਾ ਇਹ ਜਿਹੜਾ ਆਰਟੀਓ ਸਾਹਿਬ ਨੇ ਡੀਸੀ ਸਾਹਿਬ ਨੂੰ ਇਹ ਕਹਿਤਾ ਕਿ ਜੀ ਆ ਜਿਹੜਾ ਸਾਡਾ ਜਿਹੜਾ ਦਫਤਰ ਹੈ ਬੜਾ ਵੱਡਾ ਹਾਲ ਹੈ ਇਹਨੂੰ ਤੁਸੀਂ ਆਪਣੇ ਕਿਸੇ ਹੋਰ ਕੰਮ ਲਈ ਵਰਤ ਸਕਦੇ ਹੋ ਕਿਉਂਕਿ ਅੱਜ ਤੋਂ ਬਾਅਦ ਇੱਥੇ ਲਾਈਨਾਂ ਲੱਗਣ ਵਾਲਾ ਜਾਂ ਵੇਟਿੰਗ ਰੂਮ ਜਿਹੜੇ ਨੇ ਉਹ ਬੰਦ ਹੋ ਗਏ ਤੇ ਕੋਈ ਵੀ ਮੁਲਾਜ਼ਮ ਨੂੰ ਬੇਰੁਜ਼ਗਾਰ ਨਹੀਂ ਕੀਤਾ ਜਾਊਗਾ ਉਹਨਾਂ ਨੂੰ ਕਿਸੇ ਨਾ ਕਿਸੇ ਹੋਰ ਕਲੈਰिकल ਜੌਬ ਤੇ ਜਾਂ ਉਹਨਾਂ ਦੀ ਜਿਹੜੀ ਡਿਗਰੀ ਹੈ ਉਹਦੇ ਮੁਤਾਬਕ ਉਹਨਾਂ ਦੀ ਜਿਹੜੀ ਕੁਆਲਿਫੀਕੇਸ਼ਨ ਹੈ ਉਹਦੇ ਮੁਤਾਬਕ ਕੋਈ ਨਾ ਕੋਈ ਕੰਮ ਕਿਸੇ ਹੋਰ ਡਿਪਾਰਟਮੈਂਟ ਚ ਮਿਲ ਜਾਊਗਾ ਕਿਸੇ ਦੀ ਰੋਟੀ ਨਹੀਂ ਖੋਣੀ ਕਿਸੇ ਦਾ ਚੁੱਲ੍ਹਾ ਜਿਹੜਾ ਉਹ 부ਜਣ ਨਹੀਂ ਦੇਣਾ ਪਰ ਨਾਲ-ਨਾਲ ਲੋਕਾਂ ਦੇ ਚੁੱਲਿਆਂ ਨੂੰ ਵੀ ਬਚਾ ਕਰਨਾ ਹੈ ਜਿਹੜੇ ਮਤਲਬ ਪੂਰਾ ਦਿਨ ਫੁੱਟ ਜਾਂਦਾ ਸੀ ਇੱਥੇ 29 ਲੱਖ ਤੋਂ ਵੱਧ ਸਾਲ ਦੇ ਵਿੱਚ 29 ਲੱਖ ਤੋਂ ਵੱਧ ਇੱਥੇ ਜਿਹੜੇ ਅਪਲੀਕੈਂਟ ਸੌ ਸੀ 29 ਲੱਖ ਤੋਂ ਵੱਧ ਸਭ ਤੋਂ ਵੱਡਾ ਜਿਹੜਾ ਆਰਟੀਓ ਸੈਂਟਰ ਹੈ ਇਹ ਤੇ ਅੱਜ ਬੜੀ ਖੁਸ਼ੀ ਹੈ ਕਿ ਅਰਵਿੰਦ ਕੇਜਰੀਵਾਲ ਜੀ ਕਿਉਂਕਿ ਇਹਨਾਂ ਨੇ ਵੀ ਦਿੱਲੀ ਦੇ ਵਿੱਚ ਬਹੁਤ ਸਾਰੇ ਦਫ਼ਤਰਾਂ ਨੂੰ ਜਿੰਦੇ ਲਾ ਕੇ ਉਹਨਾਂ ਨੂੰ ਆਨਲਾਈਨ ਕੀਤਾ ਸੀ ਆਮ ਤੌਰ ਤੇ ਤੁਸੀਂ ਸੋਚਦੇ ਹੋਵੋਗੇ ਕਿ ਇਹ ਕਿਹੋ ਜਿਹਾ ਰਾਜ ਪ੍ਰਬੰਧ ਹੈ ਫੀਤਾ ਕੱਟ ਕੇ ਉਦਘਾਟਨ ਕੀਤਾ ਜਾਂਦਾ ਇੱਥੇ ਜਿੰਦਾ ਲਾ ਕੇ ਉਦਘਾਟਨ ਕੀਤਾ ਜਾਂਦਾ ਤੁਸੀਂ ਅਖਬਾਰਾਂ ਚ ਵੀ ਪੜਿਆ ਹੋਣਾ ਜਗਰਾਉ ਤੋਂ ਨਕੌਦਰ ਵਾਲਾ ਜਿਹੜਾ ਟੋਲ ਪਲਾਜ਼ਾ ਹੈ ਉਹ ਵੀ ਕੱਲ ਬੰਦ ਕਰਤਾ ਜਦ ਕਿ ਉਹਦਾ 2 ਸਾਲ ਦਾ ਹੋਰ ਟਾਈਮ ਸੀ ਪਰ ਉਹਨਾਂ ਨੇ ਅਸਿਕਿਆ ਵੀ ਅਸਿਕਸਟੈਂਸ਼ਨ ਨਹੀਂ ਦੇਣੀ ਤੁਹਾਡੇ ਪੈਸੇ ਪੂਰੇ ਹੋ ਗਏ ਤੁਸੀਂ ਜਾਓ ਸੋ 19ਵਾਂ ਟੋਲ ਪਲਾਜ਼ਾ ਹੈ ਜਿਹੜਾ ਬੰਦ ਹੋ ਰਿਹਾ ਹੈ ਤੇ ਸਾਲ ਦਾ ਜੇ ਸਾਲ ਦਾ ਲਈਏ ਤਾਂ ਲਗਭਗ 225 ਕਰੋੜ 220 ਕਰੋੜ ਰੁਪਈਆ ਲੋਕਾਂ ਦਾ ਜਿਹੜਾ ਉਹ ਬਚ ਰਿਹਾ ਤੇ 60 ਤੋਂ 65 ਲੱਖ ਪਰ ਡੇ ਤੇ ਆ ਜਾਂਦਾ ਜਿਹੜਾ ਸੜਕਾਂ ਤੇ ਅਸੀਂ ਉਹ ਵੀ ਇਹਦੇ ਵਿੱਚ ਹੀ ਡਿਪਾਰਟਮੈਂਟ ਚ ਆ ਜਾਂਦਾ ਦੇਖੋ ਜਦੋਂ ਆਪਾਂ ਗੱਡੀ ਖਰੀਦਦੇ ਹਾਂ ਉਦੋਂ ਵੀ 8% ਉਸ ਗੱਡੀ ਦੀ ਕੀਮਤ ਦਾ ਰੋਡ ਟੈਕਸ ਦਿੰਨੇ ਆ ਪੈਟਰੋਲ ਦੇ ਵਿੱਚ ਵੀ ਰੋਡ ਟੈਕਸ ਹੈ ਡੀਜ਼ਲ ਦੇ ਵਿੱਚ ਰੋਡ ਟੈਕਸ ਹੈ ਫਿਰ ਉਹ ਕਿਹੜੀਆਂ ਸੜਕਾਂ ਦਾ ਸੜਕਾਂ ਦਾ ਸਾਰੀਆਂ ਤੁਸੀਂ ਨਾਕੇ ਲਾ ਕੇ ਘੇਰ ਲਿਆ ਸੋ ਅਸੀਂ 19 ਤੋਲ ਪਲਾਜ਼ੇ ਜਿਹੜੇ ਨੇ ਬੰਦ ਕਰ ਦਿੱਤੇ ਨੇ ਐਸੇ ਤਰ੍ਹਾਂ ਦੇ ਸੁਧਾਰ ਜਿਹੜੇ ਨੇ ਉਹ ਲੋਕਪੱਕੀ ਸੁਧਾਰ ਚੱਲਦੇ ਰਹਿਣਗੇ ਆਉਣ ਵਾਲੇ ਦਿਨਾਂ 'ਚ ਬਹੁਤ ਵੱਡੀਆਂ-ਵੱਡੀਆਂ ਸਕੀਮਾਂ ਜਿਨ੍ਹਾਂ ਦੇ ਵਿੱਚ 10 ਲੱਖ ਦਾ ਜੀਵਨ ਬੀਮਾ ਰਾਸ਼ਨ ਦੀ ਡਿਲੀਵਰੀ ਵਾਲਾ ਜਿਹੜਾ ਬਹੁਤ ਵੱਡੇ ਸੁਧਾਰ ਕਰਕੇ ਉਹ ਡਿਜੀਟਲ ਤਰੀਕੇ ਨਾਲ ਤਾਂ ਕਿ ਜਿਹੜੀ ਸਕੀਮ ਜਿਹੜੇ ਬਸ ਜਿਹੜੇ ਬੰਦਿਆਂ ਵਾਸਤੇ ਬਣੀ ਆ ਉਹ ਉਹਨਾਂ ਤੱਕ ਪਹੁੰਚੇ ਲਾਈਨ 'ਚ ਖੜੇ ਆਖਰੀ ਬੰਦੇ ਤੱਕ ਉਹ ਸਕੀਮ ਦਾ ਲਾਭ ਪਹੁੰਚੇ ਇਹ ਸਾਡਾ ਮਕਸਦ ਹੈ ਔਰ ਇਮਾਨਦਾਰ ਸਰਕਾਰ ਔਰ ਭ੍ਰਿਸ਼ਟਾਚਾਰ ਮੁਕਤ ਸਰਕਾਰ ਦੇਣ ਦਾ ਸਾਡਾ ਵਾਦਾ ਗਰੰਟੀ ਉਹ ਅਸੀਂ ਪੂਰਾ ਕਰ ਰਹੇ ਹਾਂ ਸਾਡੇ ਐਮਐਲਏ ਸਾਹਿਬਾਨ ਇੱਥੇ ਪਹੁੰਚੇ ਹੋਏ ਨੇ ਸਾਰੇ ਸਾਰੇ ਆਫੀਸਰ ਸਾਹਿਬਾਨ ਦਾ ਬਹੁਤ ਧੰਨਵਾਦ ਕਰਦੇ ਹਾਂ ਜਿਨ੍ਹਾਂ ਨੇ ਇਹ ਐਫਰਟ ਕੀਤੀ ਹੈ ਨਹੀਂ ਤਾਂ ਆਮ ਤੌਰ ਤੇ ਕੀ ਹੁੰਦਾ ਕਿ ਦਫਤਰ ਦੇ ਵਿੱਚੋਂ ਇੱਕ ਹੋਰ ਦਫਤਰ ਖੁੱਲ ਜਾਂਦਾ ਉਹਦੇ ਜੋ ਇੱਕ ਹੋਰ ਦਫਤਰ ਖੁੱਲ ਜਾਂਦਾ ਇੱਕ ਖੱਜਲ ਖਵਾਰੀਆਂ ਵਾਸਤੇ ਹੋਰ ਨਵਾਂ ਕਾਊਂਟਰ ਤਿਆਰ ਕਰ ਲਿਆ ਜਾਂਦਾ ਲੋਕਾਂ ਨੂੰ ਔਰ ਜਿੰਨਾ ਤੁਸੀਂ ਉਹਨਾਂ ਨੂੰ ਖੱਜਲ ਖਵਾਰ ਕਰੀ ਜਾਓਂਗੇ ਰਿਸ਼ਵਤ ਦੇ ਮੌਕੇ ਉੰਨੀ ਜ਼ਿਆਦਾ ਵੱਧਦੇ ਜਾਂਦੇ ਰਹੇ ਬੁੱਧਵਾਰ ਨੂੰ ਆਈ ਵੀਰਵਾਰ ਨੂੰ ਆਈ ਸ਼ੁੱਕਰਵਾਰ ਨੂੰ ਆਈ ਉਹ ਬੁੱਧਵਾਰ ਵੀਰਵਾਰ ਸ਼ੁੱਕਰਵਾਰ ਆਉਂਦੇ ਹੀ ਨਹੀਂ ਜਿੰਨਾ ਚਿਰ ਉਹ ਬੰਦਾ ਰਿਸ਼ਵਤ ਨਹੀਂ ਦਿੰਦਾ ਉਹ ਅਸਲ 'ਚ ਬੁੱਧਵਾਰ ਵੀਰਵਾਰ ਸ਼ੁੱਕਰਵਾਰ ਰਿਸ਼ਵਤਾਂ ਦੇ ਨਾਮ ਨੇ ਸੋ ਤੁਹਾਨੂੰ ਵੀ ਮੈਂ ਬੇਨਤੀ ਕਰੂੰਗਾ ਕਿ ਤੁਸੀਂ ਪਲੀਜ਼ ਇਹ ਸਾਰਾ ਸਿਸਟਮ ਦੇਖ ਕੇ ਖੁਦ ਫੋਨ ਕਰਕੇ ਚੈੱਕ ਕਰ ਲਿਓ ਕਿ ਇਹ ਜਿਹੜਾ ਬਹੁਤ ਹੀ ਡਿਜੀਟਲ ਤੇ ਲੇਟੈਸਟ ਹੈ ਪੰਜਾਬ ਪਹਿਲਾ ਸੂਬਾ ਜਿਹਦੇ ਵਿੱਚ ਆਰਟੀਓ ਦਫਤਰ ਜਿਹੜੇ ਨੇ ਅਸੀਂ ਬੰਦ ਕਰ ਰਿਆ ਨਹੀਂ ਤਾਂ ਆਰਟੀਓ ਦਫਤਰ ਜਾਂ ਡੀਟੀਓ ਦਫਤਰ ਜਾਂ ਪਟਵਾਰੀ ਤੇ ਦਫਤਰ ਤਹਿਸੀਲਾਂ ਦੇ ਦਫਤਰ ਮਤਲਬ ਬਹੁਤ ਵੱਡਾ ਮਤਲਬ ਮੈਂ ਨਹੀਂ ਕਹਿੰਦਾ ਕਿ ਸਾਰੇ ਅਫਸਰ ਜਿ ਜਾਂ ਸਾਰੇ ਮੁਲਾਜ਼ਮ ਹੀ ਇਦਾਂ ਦੇ ਹੋਣਗੇ ਪਰ ਉਹ ਹੈ ਕਿ ਇੱਕ ਮਛਲੀ ਜਿਹੜੀ ਹੈ ਸਾਰੇ ਤਲਾਬ ਨੂੰ ਖਰਾਬ ਕਰ ਦਿੰਦੀ ਹੈ ਸਵੈਸ ਕਰਕੇ ਅਸੀਂ ਚਾਹੁੰਦੇ ਆ ਕਿ ਬਿਲਕੁਲ ਸਾਫ ਸੁਥਰਾ ਪ੍ਰਸ਼ਾਸਨ ਦੇਈਏ ਲੋਕਾਂ ਦੀ ਖੱਦਲ ਖੁਆਰੀ ਕਟੇ ਅੱਜ ਜਿਹੜਾ ਇਹ ਆਰਟੀਓ ਦਫਤਰ ਨੂੰ ਜਿੰਦਾ ਲਾਇਆ ਸਾਰੇ ਪੰਜਾਬ ਦੇ ਵਿੱਚ ਸਾਰੇ ਪੰਜਾਬ ਦੇ ਵਿੱਚ ਅੱਜ ਆਰਟੀਓ ਦਫਤਰ ਜਿਹੜੇ ਨੇ ਉਹਦੇ ਵਿੱਚ ਕਿਸੇ ਨੂੰ ਆਉਣ ਦੀ ਲੋੜ ਨਹੀਂ ਸਾਰੀਆਂ ਐਪਲੀਕੇਸ਼ਨਾਂ ਸਾਰੇ ਤੁਹਾਡੇ ਸਬਮਿਟ ਕਰਨਾ ਹੈ ਕੋਈ ਫਾਰਮ ਸਬਮਿਟ ਕਰਨਾ ਹੈ ਕਿਸੇ ਨੇ ਕੋਈ ਫੋਨ ਨੰਬਰ ਬਦਲਾਉਣਾ ਹੈ ਜਾਂ ਫੋਨ ਨੰਬਰ ਐਡ ਕਰਾਉਣਾ ਹੈ ਜਾ ਆਪਣੇ ਲਾਇਸੈਂਸ ਨੂੰ ਰੀਨੂ ਕਰਾਉਣਾ ਹੈ ਅਸੀਂ ਦੋ ਤਿੰਨ ਜਾ ਕੇ ਆਏ ਆ ਉਹ ਉਹਨਾਂ ਨੂੰ ਇੱਥੇ ਆ ਕੇ ਪਤਾ ਲੱਗਿਆ ਕਿ ਇੱਥੇ ਆਉਣ ਦੀ ਲੋੜ ਨਹੀਂ ਹੈਗੀ ਉਹਨਾਂ ਨੂੰ 1076 ਤੇ ਉਹਨਾਂ ਨੇ ਸਾਡੇ ਸਾਹਮਣੇ ਫੋਨ ਕੀਤਾ ਕਿ ਉਹਨੂੰ ਸਾਰੀਆਂ ਜਿਹੜੀਆਂ ਡਾਇਰੈਕਸ਼ਨਸ ਮਿਲ ਗਈਆਂ ਤੇ ਉਹਨਾਂ ਨੂੰ ਕਿਹਾ ਵੀ ਤੁਸੀਂ ਹੁਣ ਬਾਹਰ ਆ ਜਾਓ ਜਿੰਦਾ ਲਾਉਣਾ ਹੁਣ ਸੋ ਬੜੀ ਵੱਡੀ ਖੱਜਲ ਖਵਾਰੀ ਜਿਹੜੀ ਆ ਉਹਦੇ ਤੋਂ ਬਚਾਏ ਗਿਆ ਆਉਣ ਵਾਲੇ ਦਿਨਾਂ 'ਚ ਹੋਰ ਮਹਿਕਮਿਆਂ ਦਾ ਵੀ ਇਦਾਂ ਹੀ ਹੋਊਗਾ ਡਿਜੀਟਲ ਜ਼ਮਾਨਾ ਆ ਗਿਆ ਤੇ ਅਸੀਂ ਪੰਜਾਬ ਸਰਕਾਰ ਨੂੰ ਪੰਜਾਬ ਪੁਲਿਸ ਨੂੰ ਪੰਜਾਬ ਦੇ ਸਾਰੇ ਦਫ਼ਤਰਾਂ ਨੂੰ ਅਪਡੇਟ ਕਰ ਰਹੇ ਆਂ ਜ਼ਮਾਨੇ ਦੇ ਮੁਤਾਬਕ ਸਮੇਂ ਦੇ ਹਾਣੀ ਬਣ ਕੇ ਚੱਲਣ ਦਾ ਸਮਾਂ ਆ ਗਿਆ ਤੇ ਮੈਂ ਬਹੁਤ-ਬਹੁਤ ਵਧਾਈਆਂ ਦੇਣਾ ਸਾਰੇ ਪੰਜਾਬ ਵਾਸੀਆਂ ਨੂੰ ਕਿ ਉਹਨਾਂ ਨੇ ਸਾਡੇ ਤੇ ਵਿਸ਼ਵਾਸ ਕੀਤਾ ਹੈ ਔਰ ਉਸ ਵਿਸ਼ਵਾਸ ਨੂੰ ਅਸੀਂ ਨਿਭਾ ਰਹੇ ਆਂ ਸਕੂਨ ਮਿਲਦਾ ਦਿਲ ਨੂੰ ਬਹੁਤ-ਬਹੁਤ ਤੁਹਾਡਾ ਧੰਨਵਾਦ ਕੋਈ ਕੁਐਸਚਨ ਕੋਈ ਤੁਹਾਡਾ ਹੋਵੇ ਤਾਂ ਇਸੇ ਨਾਲ ਰਿਲੇਟਡ ਕੋਈ ਕੰਮ ਇਸੇ ਨਾਲ ਜੋ ਆਜ ਵਾਲਾ ਜਿਹੜਾ ਉਸ ਤੋਂ ਬਾਅਦ ਉਹ ਕਹਿਣਗੇ ਜੀ ਇਨਫੋਰਮੇਸ਼ਨ ਵਾਸਤੇ ਇੱਕ ਦੱਬੋ ਸ਼ਿਕਾਇਤ ਕਰਨ ਵਾਸਤੇ ਦੋ ਦੱਬੋ ਉਹ ਜਿਵੇਂ ਵੀ ਡਾਇਰੈਕਟ ਉੱਥੋਂ ਮਿਲਦੀ ਹੈ ਉਸ ਤੋਂ ਬਾਅਦ ਤੁਸੀਂ ਫਿਰ ਉਹ ਕਹਿਣਗੇ ਕਿਹੜੇ ਡਿਪਾਰਟਮੈਂਟ ਵਾਸਤੇ ਤੁਸੀਂ ਕੀਤਾ ਜਿਹੜੇ ਜਿਹੜੇ ਡਿਪਾਰਟਮੈਂਟਸ ਦੇ ਵਿੱਚ 1076 ਲਾਗੂ ਹੋ ਗਿਆ ਟਰਾਂਸਪੋਰਟ ਵਾਸਤੇ ਤੁਸੀਂ ਇਹਨਾਂ ਨੰਬਰ ਦੱਬੋ ਤਾਂ ਉਹ ਦੱਬੋਗੇ ਤਾਂ ਉੱਥੇ ਤੁਹਾਨੂੰ ਨਾਲ ਦੀ ਨਾਲ ਕੋਈ ਨਾ ਕੋਈ ਰੀਪrezentਟਿਵ ਕੋਈ ਨਾ ਕੋਈ ਆਊਗਾ ਤੇ ਉਹ ਤੁਹਾਡੇ ਨਾਲ ਗੱਲ ਕਰੂਗਾ ਕਿ ਕੀ ਚਾਹੀਦਾ ਜੀ ਤੁਸੀਂ ਉਹਨੂੰ ਦੱਸ ਸਕਦੇ ਹੋ ਕਿ ਮੈਂ ਆ ਚੀਜ਼ ਕਰਾਉਣੀ ਹੈ ਮੇਰੀ ਆਰਸੀ ਜਿਹੜੀ ਹੈ ਉਹ ਮੈਂ ਅਪਡੇਟ ਕਰਾਉਣੀ ਹੈ ਉਹਦੀ ਜਿਹੜੀ ਐਕਸਪਾਇਰੀ ਡੇਟ ਹੈ ਉਹ ਇਨੀ ਤਰੀਕ ਨੂੰ ਆ ਰਹੀ ਹੈ ਤੇ ਉਹ ਕਹਿਣਗੇ ਜੀ ਤੁਸੀਂ ਉਹਦੀ ਫੋਟੋ ਕਾਪੀ ਕਰਕੇ ਸਾਨੂੰ ਵਟਸਐਪ ਕਰ ਦਿਓ ਤੇ ਉਹ ਵਟਸਐਪ ਕਰਕੇ ਉਸ ਤੋਂ ਬਾਅਦ ਉਹਨਾਂ ਨੂੰ ਨੰਬਰ ਜਿਹੜਾ ਵਾਪਸ ਕਾਲ ਆ ਜੂਗੀ ਤੇ ਘਰੇ ਜਾ ਕੇ ਵੀ ਡਾਕੂਮੈਂਟ ਕਲੈਕਟ ਕਰਨੇ ਮੁੰਡੇ ਫਿਰਦੇ ਇੱਥੇ ਉਹ ਮੁੰਡਾ ਕਹਿੰਦਾ ਮੈਂ ਮੇਰੇ ਕੋਲੇ ਤਿੰਨ ਤਸੀਲਾਂ ਨੇ ਕਿ ਮੈਂ ਘਰ ਘਰ ਜਾਣਾ ਤੇ ਮੈਂ ਜੇ ਜਿਹੜਾ ਮੇਰੇ ਕੋਲ ਕਾਲ ਆਉਂਦੀ ਹੈ ਕਿ ਮੈਂ ਉਹਨਾਂ ਨੂੰ ਪੁੱਛਦਾ ਕਿ ਮੈਂ ਕਿੰਨੇ ਵਜੇ ਘਰੇ ਆ ਸਕਦਾ ਤੁਹਾਡੇ ਡਾਕੂਮੈਂਟ ਲੈਣ ਕਿਸੇ ਦੀ ਰਾਸ਼ਨ ਕਾਰਡ ਦੀ ਕਾਪੀ ਚਾਹੀਦੀ ਹੈ ਕਿਸੇ ਦਾ ਕੋਈ ਪੁਰਾਣੇ ਲਾਇਸੈਂਸ ਦੀ ਫੋਟੋ ਕਾਪੀ ਚਾਹੀਦੀ ਹੈ ਉਹ ਸਾਰਾ ਜਿਹੜਾ ਉਹਦੇ ਘਰੇ ਜਾ ਕੇ ਨਹੀਂ ਦੇਖੋ ਅਸੀਂ ਪਹਿਲਾਂ ਇਹਦਾ ਡਰਾਈ ਰਨ ਕੀਤਾ ਹੈ ਇਹ ਨਹੀਂ ਹੈਗਾ ਕਿ ਅੱਜ ਹੀ ਕਰਤਾ ਅੱਜ ਦਾ ਪਹਿਲਾਂ ਇਹ ਫੋਨ ਕਰਕੇ ਦੇਖਿਆ ਕਿ ਕੀ ਕਮੀਆਂ ਨੇ ਹੋ ਸਕਦਾ ਹੁਣ ਜਦੋਂ ਲੋਕਾਂ ਨਾਲ ਬਾਹਰ ਪਊਗਾ ਹੋ ਸਕਦਾ ਕੁਝ ਕਮੀਆਂ ਬਾਰੇ ਬਾਅਦ ਵਿੱਚ ਹੀ ਪਤਾ ਲੱਗੇ ਉਹਨੂੰ ਠੀਕ ਕਰਦੇ ਜਾਵਾਂਗੇ ਪਰ ਡਰਾਈ ਰਨ ਕਰਕੇ ਅਸੀਂ ਚੈੱਕ ਕੀਤਾ ਇਸੇ ਇਸੇ ਤਰ੍ਹਾਂ ਪਹਿਲਾਂ ਤਹਿਸੀਲਾਂ ਦੇ ਵਿੱਚ ਵੀ 15 ਦਿਨ ਅਸੀਂ ਮੁਹਾਲੀ ਦੀ ਤਹਿਸੀਲ ਦੇ ਵਿੱਚ ਡਰਾਈ ਰਨ ਕੀਤਾ ਸੀ ਕਿ ਰਜਿਸਟਰੀਆਂ ਘਰੇ ਬੈਠੇ ਲਿਖ ਸਕਦੇ ਹੋ ਤੁਸੀਂ ਤੁਸੀਂ ਸਿਰਫ ਅਪਾਇੰਟਮੈਂਟ ਜਿਹੜੀ ਹੈ ਤੁਹਾਨੂੰ ਉਹ 15 ਮਿੰਟਾਂ ਦੀ ਲੈਬ ਦੇ ਵਿੱਚ ਮਿਲ ਜਾਂਦੀ ਹੈ ਸਵਾ ਦੋ ਤੋਂ 2:30 ਵਜੇ ਤੱਕ ਆ ਜਿਓ ਸਵਾ ਦੋ ਤੋਂ 2:30 ਵਜੇ ਤੱਕ ਆ ਕੇ ਤੁਹਾਡੀ ਜਿਹੜੀ ਅਪਾਇੰਟਮੈਂਟ ਬਣੀ ਹੋਈ ਹੈ ਤੁਸੀਂ ਉਸ ਟਾਈਮ ਤੇ ਰਜਿਸਟਰੀ ਕਰਾ ਕੇ ਵਾਪਸ ਜਾ ਸਕਦੇ ਹੋ ਇਹ ਨਹੀਂ ਹੈਗਾ ਕਿ ਸਵੇਰੇ 9 ਵਜੇ ਆ ਗਏ 5 ਵਜੇ ਤੱਕ ਪਤਾ ਹੀ ਨਹੀਂ ਤਹਿਸੀਲਦਾਰ ਨਹੀਂ ਆਇਆ ਰੋਟੀ ਖਾਣ ਚਲੇ ਗਏ ਸਾਹਿਬ ਜੀ ਸਾਹਿਬ ਜੀ ਅੱਜ ਆਏ ਨਹੀਂ ਜਾਂ ਕਿਤੇ ਡਿਊਟੀ ਲੱਗ ਗਈ ਫਰਾਨਾ ਉਹ ਨਹੀਂ ਹੈਗਾ ਖਚਲ ਖਵਾਰੀ ਤੁਹਾਨੂੰ ਜਦੋਂ ਬੁਲਾਇਆ ਜਾਊਗਾ ਉਸ ਵੇਲੇ ਕੋਈ ਨਾ ਕੋਈ ਅਫਸਰ ਫੋਟੋ ਵਾਲੇ ਸਾਰੇ ਰਜਿਸਟਰੀ ਕਲਰਕ ਜਾਂ ਕਾਨੂੰਗੋ ਪਟਵਾਰੀ ਜੋ ਵੀ ਹੈਗਾ ਉਹ ਜਿਹੜੇ ਅਵੇਲੇਬਲ ਦੇਖੋ ਬੱਸ ਸਟੈਂਡ ਜਿਹੜੇ ਨੇ ਦੇਖੋ ਬੜਾ ਵਧੀਆ ਕੁਐਸਚਨ ਹੈ ਤੁਹਾਡਾ ਬੱਸ ਸਟੈਂਡ ਜਿਹੜੇ ਉਸ ਵੇਲੇ ਤਾਂ ਉਸ ਵਤੀ ਮੁਤਾਬਕ ਬਣਾਏ ਗਏ ਸੀਗੇ ਹੁਣ ਉਹ ਬਹੁਤ ਸਾਰੇ ਬੱਸ ਸਟੈਂਡ ਵਿੱਚ ਵੀ ਆ ਗਏ ਸ਼ਹਿਰਾਂ ਦੇ ਵਿੱਚ ਆ ਗਏ ਜਿੱਥੇ ਵੱਡੀਆਂ ਬੱਸਾਂ ਨੂੰ ਜਾਣਾ ਕਾਫੀ ਦਿੱਕਤ ਆਉਂਦੀ ਹੈ ਲੁਧਿਆਣੇ ਦਾ ਵੀ ਇਹੀ ਹਾਲ ਹੈ ਮੈਂ ਆਪਣੀ ਲਾਈਫ ਦੀ ਸਟਰਗਲ ਵੀ ਇੱਥੋਂ ਹੀ ਸ਼ੁਰੂ ਕੀਤੀ ਸੀ ਤੇ ਉਦੋਂ ਉਸ ਵੇਲੇ ਘੱਟ ਸੀਗਾ ਟ੍ਰੈਫਿਕ ਤੇ ਹਸੂਨ ਤਾਂ ਹੋਰ ਜ਼ਿਆਦਾ ਵਧ ਗਿਆ ਸੋ ਚਾਹੇ ਉਹ ਬਠਿੰਡੇ ਦੀ ਗੱਲ ਹੈ ਉਹਦਾ ਬੱਸ ਸਟੈਂਡ ਬਠਿੰਡੇ ਦਾ ਵਿੱਚ ਆ ਗਿਆ ਪਟਿਆਲੇ ਅਸੀਂ ਬੱਸ ਸਟੈਂਡ ਬਾਹਰ ਕਰ ਲਿਆ ਹੈਨਾ ਤੇ ਅੰਮ੍ਰਿਤਸਰ ਸਭ ਦਾ ਜਿਹੜਾ ਬੱਸ ਸਟੈਂਡ ਹੈ ਉਹ ਵਿੱਚ ਹੈ ਤੇ ਜਿਹੜੇ ਵੱਡੇ ਸ਼ਹਿਰ ਨੇ ਜਲੰਧਰ ਦਾ ਬੱਸ ਸਟੈਂਡ ਉਹ ਵਿਚਾਲੇ ਹੈ ਅਨਾ ਉਸ ਵੇਲੇ ਤਾਂ ਉਹ ਬਾਹਰ ਸੀਗੇ ਮੰਡੀਆਂ ਤੇ ਬੱਸ ਸਟੈਂਡ ਉਸ ਵੇਲੇ ਅੰਦਰ ਸੀ ਪਰ ਆਬਾਦੀ ਆਲੇ ਦੋਲੇ ਆ ਗਈ ਤਾਂ ਹੁਣ ਉਹ ਵਿੱਚ ਆ ਗਏ ਤੇ ਆਉਣ ਵਾਲੇ ਦਿਨਾਂ ਦੇ ਵਿੱਚ ਲੋਕਾਂ ਨਾਲ ਸਲਾਹ ਕਰਕੇ ਕਿਉਂਕਿ ਬੱਸ ਸਟੈਂਡ ਦੇ ਨਾਲ-ਨਾਲ ਬਹੁਤ ਵੱਡਾ ਬਾਜ਼ਾਰ ਜੁੜਿਆ ਹੁੰਦਾ ਉਹ ਉਹ ਬਾਜ਼ਾਰ ਜਿਹੜਾ ਉਹ ਨਹੀਂ ਉਜਾੜਨਾ ਸੀ ਇਹ ਹੋ ਸਕਦਾ ਹੈ ਕਿ ਅਸੀਂ ਇਸ ਤਰ੍ਹਾਂ ਦਾ ਕੋਈ ਕਰ ਲਈਏ ਕਿ 20 30 ਕਿਲੋਮੀਟਰ ਦੇ ਰੇਡੀਅਸ ਵਾਲੀਆਂ ਬੱਸਾਂ ਜਿਹੜੀਆਂ ਨੇ ਉਹ ਲੋਕਲ ਬਾਜ਼ਾਰ 'ਚ ਆ ਜਾਣ ਜਿੱਥੋਂ ਲੋਕਾਂ ਨੇ ਲੋਕਲ ਖਰੀਦਦਾਰੀ ਕਰਨੀ ਹੈ ਜਿਹੜੀਆਂ ਵੱਡੇ ਸਟੇਸ਼ਨਾਂ ਵਾਲੀਆਂ ਬਾਹਰ ਆਊਟ ਆਫ ਸਟੇਟ ਜਾਂ ਆਊਟ ਆਫ ਸਿਟੀ ਜਿਹੜੀਆਂ ਕੋਈ ਅੰਮ੍ਰਿਤਸਰ ਸਾਹਿਬ ਜਾਂਦੀ ਹੈ ਕੋਈ ਚੰਡੀਗੜ੍ਹ ਜਾਂਦੀ ਹੈ ਕੋਈ ਕੋਟਕਪੂਰਾ ਗੰਗਾ ਨਗਰ ਜਾਂਦੀਆਂ ਹੈ ਨਾ ਉਹਨਾਂ ਬੱਸਾਂ ਵਾਸਤੇ ਕੋਈ ਹੋਰ ਇਸ ਤਰ੍ਹਾਂ ਦਾ ਪੁਆਇੰਟ ਤਾਂ ਕਿ ਲੋਕਾਂ ਨੂੰ ਖਜਲ ਖੁਆਰੀ ਵੀ ਨਾ ਹੋਵੇ ਜਾਂ ਫਿਰ ਸ਼ਟਲ ਬੱਸਾਂ ਚਲੋਣੀਆਂ ਪੈਣਗੀਆਂ ਹਾਂ ਕਿ ਉਹਨਾਂ ਨੂੰ ਉੱਥੇ ਤੱਕ ਲੈ ਕੇ ਜਾਇਆ ਜਾਵੇ ਇਹ ਨਾ ਹੋਵੇ ਕਿ ਅਸੀਂ ਉਹਨਾਂ ਹੀ ਕਰਾਇਆ ਉਹ ਹੋਰ ਮੋਗੇ ਤੋਂ ਲਾ ਕੇ ਲੁਧਿਆਣੇ ਤੱਕ ਲਾਉਣ ਉਹੀ ਲੁਧਿਆਣੇ ਆ ਕੇ ਫਿਰ ਉਹ ਆਪਣੀ ਜਿੱਥੇ ਵੀ ਮੰਜ਼ਿਲ ਉਹਨਾਂ ਦੀ ਹੈਗੀ ਆ ਉਹ ਤੱਕ ਜਾਣ ਵਾਸਤੇ ਉਹ ਉਹਨਾਂ ਕਰਾਇਆ ਕਿਤੇ ਲੋਕਲ ਟਰਾਂਸਪੋਰਟ ਤੇ ਲਾਉਣੇ ਇਹ ਨਹੀਂ ਹੋਊਗਾ ਸੋ ਇਸ ਤਰ੍ਹਾਂ ਦਾ ਲੋਕਾਂ ਦੇ ਸਹਿਯੋਗ ਨਾਲ ਲੋਕਾਂ ਤੋਂ ਜਿਹੜਾ ਲੈ ਕੇ ਵਿਊਜ਼ ਉਹਨਾਂ ਦੇ ਸਲਾਹਾਂ ਲੈ ਕੇ ਉਤਵਾ ਕਰ ਧੰਨਵਾਦ ਮੈਂ ਬੇਨਤੀ ਕਰੂੰਗਾ ਅਰਵਿੰਦ ਕੇਜੀਵਾਲ ਸਾਹਿਬ ਨੂੰ ਕਿ ਉਹ ਦਿੱਲੀ ਦੇ ਵਿੱਚ ਜਿੰਦਾ ਲਾਉਣ ਦਾ ਜਿਹੜਾ ਕੰਮ ਸੀਗਾ ਤੇ ਉਹਦਾ ਹੁਣ ਪੰਜਾਬ ਦੇ ਵਿੱਚ ਸ਼ੁਰੂਆਤ ਹੋ ਚੁੱਕੀ ਹੈ ਉਹਦੇ ਬਾਰੇ ਥੋੜਾ ਚਾਨਣਾ ਪਾਓ ਦੋਸਤੋ 1947 ਵਿੱਚ ਦੇਸ਼ ਆਜ਼ਾਦ ਹੋਇਆ ਥਾ उस टाइम हमने सोचा था कि अंग्रेज चले जाएंगे और देश में लोग आज़ादी की सांस लेंगे अब लोगों के काम होने लगेंगे लेकिन एक तरफ अंग्रेज़ चले गए और देश के लोग अफसर शाही के ग़ुलाम हो गए पिछले पचहत्तर साल से ऐसा सिस्टम बन गया कि किसी भी सरकारी महकमे में कोई भी काम बिना रिश्वत दिए बिना दलाली दिए बिना चक्कर काटे एक भी काम नहीं होता लोग परेशान हो जाते हैं और लोग एक तरह से सरकारी महकमों के गुलाम बन चुके हैं तंग आ चुके हैं जो काम पचहत्तर साल पहले हो जाना चाहिए था आज वो काम पंजाब सरकार में शुरू किया जा रहा है आज ट्रांसपोर्ट डिपार्टमेंट में लोगों को अफसरशाही से मुक्ति मिलेगी लोगों को अगर ड्राइविंग लाइसेंस बनवाना था पूरे देश में कहीं पूछ के देख लो ड्राइविंग लाइसेंस बिना दलाली के बिना रिश्वतखोरी के अगर कहीं बन जाए पूरे देश में कहीं नहीं बनता पहली बार अब पंजाब के अंदर एक फोन कॉल करोगे 1076 पे कॉल करो आपके घर आके आपका ड्राइविंग लाइसेंस आपका फिटनेस आपका आरसी आपका परमिट आपके घर आके देके जाएंगे इसी आजादी के लिए हम लोगों ने लड़ाई लड़ी थी तो अक्सर हमने देखा है कि मुख्यमंत्री मंत्री फीते काट के नए दफ्तरों का उद्घाटन करते हैं मानसा पहले मुख्यमंत्री हैं जो ताला लगा के किसी दफ्तर को बंद करके उद्घाटन कर। <laughs> तो लोगों को आजादी मिल रही है दलाली से आजादी मिल, लंबी लंबी लाइनों में खड़े होते थे एक बार आते थे फिर अफसर उसके ऑब्जेक्शन लगाता था फिर दूसरी बार आते थे फिर ऑब्जेक्शन लगाता जब तक दलाल को नहीं पकड़ते थे और दलाली नहीं देते थे तब तक काम नहीं होता था और कई बार तो दलाली देने के बाद भी काम नहीं होता था अब कोई दलाली देने की जरूरत नहीं है कोई लाइनों में खड़े होने की जरूरत नहीं है कुछ नहीं है आपने जो वन जीरो सेवन सिक्स पूछा था इसको दिल्ली में हम लोगों ने शुरू किया था पहला आर टी ओ दफ्तर हम लोग अपने सराय काले खां में दिल्ली में बंद किया था वहां पर ताला लगा के आए थे तो इसमें आप फोन करो आपसे पूछेंगे आपको सरकार से क्या काम कराना है आप बोलो जी मैंने ये काम कराना है तो वो आपसे पूछेंगे कितने बजे आए आपके घर आप बोलो जी रात को दस बजे आओ मेरे घर मैं तो दफ्तर जाता हूं रात को दस बजे आता दस बजे पंजाब सरकार से एक आदमी आपके घर एक फोटोकॉपी मशीन लेके आएगा जो जो डॉक्यूमेंट्स चाहिए वो आप उसको दे दो वो वहीं आपके सामने फोटोकॉपी करेगा स्कैन करेगा और वो ले जाएगा और 10 या 15 दिन के अंदर आपका काम आपका कार्ड जो है वो आपके घर वो देने के लिए आएगा आपके घर बैठे आपका काम हो जाएगा ये मुझे लगता है देश में नहीं दुनिया के अंदर पहली बार ऐसा हो रहा है ट्रांसपोर्ट डिपार्टमेंट से इसकी शुरुआत हुई है अब पंजाब सरकार के हर विभाग के अंदर एक तरह तो एक तरीका तो है रिश्वतखोरी खत्म करने का कि पकड़ पकड़ के जेल में डालो लेकिन कितनों को जेल में डालेंगे दूसरा तरीका सिस्टम बदल दो कि रिश्वतखोरी करना ही मुश्किल हो जाए तो सिस्टम बदलते जा रहे हैं हम सिस्टम बदलते जा रहे हैं अब रिश्वतखोरी करना इम्पॉसिबल हो जाएगा एक एक करके सारे विभाग जो भी मान साहब ने बताया सब विभागों के अंदर अब ताले लगाए जाएंगे और लोगों को अब दफ्तर आने की जरूरत नहीं है सारे काम लोगों के घर बैठे होंगे मैं पंजाब के लोगों को बहुत बहुत बधाई देता हूँ कि पहली बार ये पंजाब के अंदर काम शुरू हो रहा है बहुत बहुत शुक्रिया